ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਾਰੀ ਸਾਧ ਸੰਗਤ ਜੀਓ, ਅੱਜ ਆਪਾਂ ਕੁਝ ਸ਼ਬਦ ਲਏ ਨੇ, ਇਹਨਾਂ ਦੇ ਬਾਰੇ ਜਿਹੜਾ ਹੈ ਵਿਚਾਰ ਕਰਨੀ ਹੈ। ਇਹ ਗੁਰਬਾਣੀ ਦੇ ਵਿੱਚੋਂ ਪੰਕਤੀਆਂ ਲਈਆਂ ਨੇ, ਇਹਨਾਂ ਦੀ ਰੋਸ਼ਨੀ ਦੇ ਵਿੱਚ, ਇਹਨਾਂ ਦੇ ਆਧਾਰ ਤੇ ਇਹਨਾਂ ਸ਼ਬਦਾਂ ਨੂੰ ਆਪਾਂ ਵਿਚਾਰਨਾ। ਸਾਧ ਸੰਗਤ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁਝ ਸ਼ਬਦ ਅਜਿਹੇ ਹਨ ਜਿਨ੍ਹਾਂ ਦਾ ਰੂਪ ਪੁਲਿੰਗ ਵਾਲਾ ਹੈ, ਯਾਨੀ ਅੰਤ ਵਿੱਚ ਔਂਕੜ ਹੈ, ਪਰ ਵਰਤੋਂ ਉਹ ਇਸਤਰੀ ਲਿੰਗ ਹੁੰਦੀ ਹੈ ਉਹਦੀ। ਵਰਤੇ ਕਿਵੇਂ ਜਾਂਦੇ? ਇਸਤਰੀ ਲਿੰਗ ਤੇ। ਜਿਵੇਂ ਆਹ ਸਾਰੇ ਸ਼ਬਦ ਨੇ, ਆਹ ਸਾਸ, ਸੱਸ, ਹਿੰਗ, ਕਫ, ਖਾਕ, ਖਾਂਡ, ਖੰਡ, ਖੜ, ਇਹ ਸਾਰੇ ਜਿਹੜੇ ਲਫ਼ਜ਼ ਨੇ ਦੇਖਣ ਨੂੰ ਕੀ ਆ, ਇਹ ਸਾਨੂੰ ਪੁਲਿੰਗ ਲੱਗਦੇ ਆ। ਪੁਲਿੰਗ ਕਿਵੇਂ ਲੱਗਦੇ ਆ? ਕਿਉਂਕਿ ਇਹ ਸਾਡੇ ਕੋਲ ਗੁਰਬਾਣੀ ਦਾ ਨਿਯਮ ਹੈ ਵੀ ਜੇਕਰ ਇੱਕ ਔਂਕੜ ਲੱਗਿਆ ਹੋਵੇ ਤਾਂ ਇੱਕ ਵਚਨ ਪੁਲਿੰਗ ਹੁੰਦਾ, ਇਸਤਰੀ ਲਿੰਗ ਨਹੀਂ, ਪੁਲਿੰਗ ਹੁੰਦਾ। ਤੇ ਜੇ ਉਹ ਚੱਕਿਆ ਜਾਵੇ ਤਾਂ ਉਹ ਬਹੁਵਚਨ ਬਣ ਜਾਂਦਾ, ਤੇ ਜਾਂ ਉਹਦੇ ਵਿੱਚ ਇਸਤਰੀ ਲਿੰਗ ਵੀ ਹੁੰਦਾ। ਲੇਕਿਨ ਹੁਣ ਇਹ ਦੇਖਣ ਨੂੰ ਕੀ ਫਿਰ ਲੱਗਦੇ ਆ? ਪੁਲਿੰਗ ਆ। ਇਹ ਕੀ ਲੱਗਦੇ? ਪੁਲਿੰਗ ਆ, ਕਿਉਂਕਿ ਇੱਕ ਵਚਨ ਪੁਲਿੰਗ ਲੱਗਦਾ। ਪਰ ਇਹ ਜਿਹੜੇ ਸ਼ਬਦ ਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਸ਼ਕਲ ਇਹਨਾਂ ਦੀ ਪੁਲਿੰਗ ਵਰਗੀ ਆ, ਦੇਖਣ ਨੂੰ ਪੁਲਿੰਗ ਲੱਗਦੇ, ਪਰ ਇਹ ਵਰਤੇ ਕਿਵੇਂ ਗਏ ਆ? ਇਸਤਰੀ ਲਿੰਗ ਦੇ ਰੂਪ ਵਿੱਚ। ਇਸਤਰੀ ਲਿੰਗ ਜਿਹੜੇ ਆ ਉਹ ਵਰਤੇ ਗਏ ਆ। ਸੋ ਇਹਨਾਂ ਨੂੰ ਆਪਾਂ ਸਾਰਿਆਂ ਨੂੰ, ਇਹ ਇਸਤਰੀ ਲਿੰਗ ਲਫ਼ਜ਼ ਨੇ, ਇਹਨਾਂ ਨੂੰ ਜਿਵੇਂ ਵਰਤਿਆ ਗਿਆ ਉਹਨਾਂ ਦੀ ਆਪਾਂ ਵਿਚਾਰ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਆਪਾਂ ਅੰਸ ਤੋਂ ਸ਼ੁਰੂ ਕਰਦੇ ਹਾਂ, ਉਸ ਤੋਂ ਬਾਅਦ ਇਹ ਕਰਕੇ ਫਿਰ ਆ ਲਫ਼ਜ਼ ਆਉਣਗੇ। ਅੰਸ ਕਹਿੰਦਾ, ਕਹੋ ਕਬੀਰ ਇਹ ਰਾਮ ਕੀ ਅੰਸ। ਰਾਮ ਕੀ ਅੰਸ, ਅੰਸ ਜਿਹੜੀ ਹੈ ਉਹ ਆਪਾਂ ਨੂੰ ਪਤਾ ਹੈ। ਅੰਸ, ਅੰਸ ਜਿਹੜੀ ਹੈ ਇਹ ਕੀ ਹੈ? ਇਹ ਹੁਣ ਜੇ ਆਪਾਂ ਜਿਵੇਂ ਪਹਿਲਾਂ ਗੱਲ ਕਰ ਚੁੱਕੇ ਹਾਂ ਤਾਂ ਇਹ ਲੱਗਦੀ ਆ ਪੁਲਿੰਗ, ਪਰ ਨਹੀਂ, ਅੰਸ ਪਤਾ, ਅੰਸ ਹੁੰਦੀ ਹੈ ਕਿ ਹੁੰਦਾ, ਪਤਾ ਲੱਗ ਜਾਂਦਾ ਆਪਾਂ ਨੂੰ ਅੰਸ। ਇਸ ਕਰਕੇ ਕਹਿੰਦੇ ਕਹੋ ਕਬੀਰ ਇਹ ਰਾਮ ਕੀ ਅੰਸ। ਇਹ ਹੁਣ ਅੰਸ ਆ ਗਿਆ, ਔਂਕੜ ਲੱਗਿਆ। ਇਸ ਕਰਕੇ ਜਦੋਂ ਔਂਕੜ ਲੱਗਿਆ ਹੋਵੇ ਤੇ ਕੁਛ ਲਫ਼ਜ਼ ਨੇ, ਉਹ ਲਫ਼ਜ਼ ਆਪਾਂ ਨੂੰ ਧਿਆਨ ਦੇ ਵਿੱਚ ਰੱਖਣੇ ਪੈਣੇ ਆ। ਉਹ ਕੋਈ 50, 30, 40, 50 ਹੋ ਸਕਦੇ ਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਉਂਦੇ, ਉਹ ਧਿਆਨ 'ਚ ਰੱਖਣੇ ਪੈਣੇ ਆ ਵੀ ਇਹ ਜਿਹੜੇ ਆ ਲੱਗਦੇ ਆ ਵੀ ਇਸਤਰੀ ਲਿੰਗ ਆ। ਅੰਸ, ਅੱਗੇ ਸਾਸ ਆ ਗਿਆ, ਸੱਸੇ ਨੂੰ ਕੰਨਾ ਤੇ ਸੱਸੇ ਨੂੰ ਔਂਕੜ, ਸਾਸ। ਹੁਣ ਉਹੀ ਗੱਲ ਵਾਰ-ਵਾਰ ਰਿਪੀਟ ਨਾ ਮੈਂ ਕਰਾਂ ਵੀ ਔਂਕੜ ਲੱਗਿਆ ਪੁਲਿੰਗ ਲੱਗਦਾ ਹੈ ਕਿ ਇਸਤਰੀ ਲਿੰਗ। ਸਾਸ ਦਾ ਮਤਲਬ ਹੈ ਸੱਸ, ਮਦਰ ਇਨ ਲਾ। ਸਾਸ ਦੀਵਾਨੀ ਬਾਵਰੀ ਸਿਰ ਤੇ ਸੰਕਟ ਟਲੀ।
ਸਾਸ, ਸਾਸ ਜਿਹੜਾ ਹੈ ਉਹ ਮਦਰ ਇਨ ਲਾ। ਇੱਥੇ ਸਾਸ ਦਾ ਜਿਹੜਾ ਭਾਵ ਕੀਤਾ ਉਹ ਹੈ ਮਾਇਆ। ਮਾਇਆ ਦੀਵਾਨੀ ਬਾਵਰੀ, ਸਿਰ ਤੇ ਸੰਕਟ ਟਲੀ। ਇੱਥੇ ਸਾਸ ਦਾ ਉਹ ਮਾਇਆ ਕੀਤਾ ਗਿਆ। ਜਦੋਂ ਉਹਦੇ ਅਰਥ ਕਰਦੇ ਆ ਨਾ, ਭਾਵ ਅਰਥ ਕਰਦੇ ਆ ਨਾ, ਉਦੋਂ ਇਹ ਬਣੂਗਾ। ਪਰ ਜੇ ਆਪਾਂ ਅਦਰਵਾਈਜ਼ ਦੇਖੀਏ ਤਾਂ ਇਹਦਾ ਮਤਲਬ ਕੀ ਹੈ ਸਾਸ ਦਾ? ਅਸੀਂ ਇੰਨਾ ਕੁ ਦੇਖਣਾ ਵੀ ਬਾਅਦ ਉਹ ਤੇ ਅੱਗੇ ਚੱਲਾਂਗੇ ਨਾ, ਸਾਸ ਤੋਂ ਪਤਾ ਲੱਗ ਜਾਏ ਇਹ ਬਈ ਪੁਲਿੰਗ ਨਹੀਂ, ਇਹ ਸਾਸ ਸੱਸ ਵਾਲਾ ਸ਼ਬਦ ਹੈ, ਮਦਰ ਇਨ ਲਾ, ਇਹ ਇਸਤਰੀ ਲਿੰਗ ਸ਼ਬਦ ਹੈ। ਅੱਗੇ ਹੈ ਸੱਸ। ਸਾਸ ਵੀ ਕਹਿ ਦਿੰਦੇ ਤੇ ਸੱਸ ਵੀ ਕਹਿ ਦਿੰਦੇ। ਸੱਸ ਵੀ ਮਦਰ ਇਨ ਲਾ ਹੈ। ਸੱਸ ਕੀ ਹੈ? ਉਹ ਵੀ ਮਦਰ ਇਨ ਲਾ ਆ। ਇਹ ਕੋਈ ਪੁਲਿੰਗ ਨਹੀਂ ਹੈ, ਇਹ ਇਸਤਰੀ ਲਿੰਗ ਆ, ਔਂਕੜ ਚਹਿ ਲੱਗਿਆ। ਇਹ ਇਸ ਤਰ੍ਹਾਂ ਹੀ ਤੁਹਾਨੂੰ ਕਿਸੇ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹ ਸੱਸ ਸ਼ਬਦ ਆਏਗਾ ਜਾਂ ਸਾਸ ਆਏਗਾ, ਉਹ ਇਸੇ ਤਰ੍ਹਾਂ ਹੀ ਮਿਲਣਗੇ, ਉਹਦੇ 'ਚ ਹੋਰ ਕੋਈ ਤਬਦੀਲੀ ਨਹੀਂ। ਸਾਸ ਵਰਾਇਨ ਵੈਰਨ ਨਾਨਕ ਜੀਉ ਸਸੁਰਾ ਵਾਦੀ ਜੇਠੋ ਪਉ ਪਉ ਲੂਹੇ ਲੂਹੇ। ਹੁਣ ਦੇਖੋ, ਇਹ ਸਾਸ ਹੋ ਗਿਆ ਕੰਪਲੀਟ। ਅੱਗੇ ਹੈ ਜੀਉ ਸਸੁਰਾ ਵਾਦੀ। ਵਾਦੀ ਜਿਹੜਾ ਝਗੜਾ ਝੋੜਾ ਕਰਦਾ ਹੁੰਦਾ। ਇੱਥੇ ਜੇਠ ਆ। ਹੁਣ ਜੇਠ ਤਾਂ ਜੇਠ ਹੈ, ਪਰ ਇਹਦੇ 'ਚ ਚਲੋ ਦੱਸ ਦਈਏ, ਇਹ ਜੰਮ ਤੋਂ ਭਾਵ ਲਿਆ ਗਿਆ ਇੱਥੇ, ਜੰਮ ਤੋਂ, ਜੰਮ ਹੈ ਭਾਵਵਾਚਕ। ਚਲੋ ਸਸੁਰਾ। ਹੁਣ ਇੱਥੇ ਇਹ ਵੀ ਗੱਲ ਦੱਸੀਏ ਕਿ ਆਹ ਸਸਰਾ, ਆਹ ਹੁਣ ਔਂਕੜ ਜਿਹੜਾ ਵਿਚਾਲੇ ਲੱਗਿਆ ਹੁੰਦਾ ਨਾ, ਇਹ ਹਮੇਸ਼ਾ ਬੋਲਣਾ ਹੁੰਦਾ, ਤਾਂ ਕਿ ਅਸੀਂ ਜਿਹੜੀ ਹੈ ਸ਼ੁੱਧ ਗੁਰਬਾਣੀ ਜਿਹੜੀ ਆ ਉਹ ਪੜ੍ਹ ਸਕੀਏ। ਜਿਵੇਂ ਸਾਡੇ ਕੋਲੇ ਆਉਂਦਾ ਠਾਕੁਰ, ਕੱਕੇ ਨੂੰ ਔਂਕੜ ਲੱਗਿਆ ਹੁੰਦਾ, ਪਰ ਅਸੀਂ ਕਈ ਵਾਰ ਗਲਤੀ ਨਾਲ ਪੜ੍ਹਦੇ ਹਾਂ ਠਾਕਰ। ਨਹੀਂ, ਠਾਕੁਰ, ਕੱਕੇ ਨੂੰ ਉਹ ਵਿਚਾਲੜਾ ਜਿਹੜਾ ਔਂਕੜ ਹੁੰਦਾ ਉਹ ਬੋਲਣਾ। ਜਿਹੜਾ ਪਿੱਛੇ ਔਂਕੜ ਹੁੰਦਾ ਉਹਦੇ ਬਾਰੇ ਆਪਾਂ ਨੂੰ ਉਹ ਸਮਝਣਾ ਪੈਂਦਾ ਵੀ ਕਿੱਥੇ ਬੋਲਣਾ ਵੀ ਹੈ ਤੇ ਕਿੱਥੇ ਨਹੀਂ ਵੀ ਬੋਲਣਾ। ਇੱਥੇ ਤਾਂ ਆ ਜਿਹੜਾ ਸੈਂਟਰ ਦੇ ਵਿੱਚ ਵਿਚਾਲੇ ਆਉਂਦਾ ਹੈ ਨਾ ਇਸ ਤਰ੍ਹਾਂ, ਤਾਂ ਉਹ ਫਿਰ ਕੀ ਹੁੰਦਾ? ਬੋਲਣਾ ਹੁੰਦਾ। ਸਸੁਰਾ ਵਾਦੀ ਜੇਠੋ ਪਉ ਪਉ ਲੂਹੇ, ਮੁੜ ਮੁੜ ਕੇ। ਪਉ ਪਉ ਦਾ ਭਾਵ ਹੁੰਦਾ ਮੁੜ ਮੁੜ, ਮੁੜ ਮੁੜ ਲੂਹੇ। ਅੱਗੇ ਫਰੀਦਾ ਰਹੀ ਸੋ ਬੇੜੀ ਹਿੰਗ ਦੀ ਗਈ ਕਥੂਰੀ ਗੰਧ। ਫਰੀਦਾ ਰਹੀ ਸੋ ਬੇੜੀ, ਬੇੜੀ ਵੇੜੀ ਹੈ ਲਿਬੜੀ ਜਿਹਨੂੰ ਕਹਿੰਦੇ ਆ, ਹਿੰਗ। ਰਹੀ ਸੋ ਬੇੜੀ ਹਿੰਗ। ਹਿੰਗ ਜਿਹੜੀ ਆਪਾਂ ਹਿੰਗ ਆਪਾਂ ਵੇਖਦੇ ਹਾਂ, ਆਪਾਂ ਨੂੰ ਘਰਾਂ 'ਚ ਵੀ ਯੂਜ਼ ਕੀਤੀ ਜਾਂਦੀ ਆ। ਉਹਦੀ ਜਿਹੜੀ ਆ ਸਮੈਲ ਜਿਹੀ ਆ ਉਹ ਬੜੀ ਅਜੀਬ ਜਿਹੀ, ਬਹੁਤੀ ਭੈੜੀ ਜਿਹੀ ਹੁੰਦੀ ਕਹਿ ਲਓ, ਹਾਂਜੀ, ਇਹਦੀ। ਤੇ ਗਈ ਕਥੂਰੀ ਗੰਧ। ਕਥੂਰੀ ਜਿਹੜੀ ਆ ਇਹ ਕੀ ਹੈ? ਕਥੂਰੀ ਹੁੰਦੀ ਆ ਕਸਤੂਰੀ। ਆਪਾਂ ਗੁਰਬਾਣੀ 'ਚ ਸ਼ਬਦ ਬਹੁਤ ਵਾਰੀ ਆਉਂਦਾ ਕਸਤੂਰੀ, ਤੇ ਕਸਤੂਰੀ ਵਾਲੀ ਗੰਧ ਬੜੀ ਵਧੀਆ ਹੁੰਦੀ ਹੈ। ਫਰੀਦਾ ਰਹੀ ਸੋ ਬੇੜੀ ਹਿੰਗ ਦੀ। ਆਹ ਜਿਹੜੀ ਬੇੜੀ ਆ, ਇਹਨੂੰ ਵੀ ਆਪਾਂ ਕਰ ਲਈਏ, ਬੇੜੀ ਆ, ਸਰੀਰ ਰੂਪੀ ਬੇੜੀ ਆ, ਇਹਦੇ 'ਚ ਕੀ ਆ? ਆਹ ਹਿੰਗ ਦੀ ਬਦਬੂ ਜਿਹੀ ਵਾਲੀ ਆ ਨਾ, ਸਮੈਲ ਵਾਲੀ ਰਹਿ ਜਾਂਦੀ ਆ। ਤੇ ਜਿਹੜੀ ਕਥੂਰੀ ਦੀ ਗੰਧ ਹੈ ਇਹਦੇ ਅੰਦਰ ਹੈ ਕਥੂਰੀ, ਅੱਛੀ ਖੁਸ਼ਬੂ ਜਿਹਨੂੰ ਕਹਿੰਦੇ ਆ, ਟੌਪ ਦੀ ਖੁਸ਼ਬੂ ਆ, ਉਹ ਚਲੀ ਜਾਂਦੀ ਹੈ, ਕਿਉਂਕਿ ਅਸੀਂ ਕਰਮ ਕਾਂਡਾਂ 'ਚ ਲੱਗੇ ਰਹਿੰਦੇ ਹਾਂ ਤੇ ਅਸੀਂ ਉਹਦਾ ਨਾਮ ਸਿਮਰਨ ਨਹੀਂ ਕਰਦੇ, ਤੇ ਨਾਮ ਸਿਮਰਨ ਨਾ ਕਰਨ ਕਰਕੇ ਫਿਰ ਆਹ ਹੀ ਕੁਝ ਰਹਿ ਜਾਂਦਾ। ਆਹ ਜਿਹੜੇ ਗੁਣ ਆ, ਉਹਦੇ ਖੁਸ਼ਬੂ ਵਾਲੇ ਗੁਣ ਆ, ਉਹ ਖਤਮ ਹੋ ਜਾਂਦੇ। ਅੱਗੇ ਬਿਰਧ ਭਇਆ ਜੋਬਨ ਤਨ ਖਿਸਿਆ। ਬਿਰਧ ਭਇਆ, ਇਹ ਜਿਹੜਾ ਸਰੀਰ ਹੈ, ਜਵਾਨ ਹੁੰਦਾ, ਫਿਰ ਬਿਰਧ ਭਇਆ, ਬਿਰਧ ਹੋ ਗਿਆ, ਹੋ ਗਿਆ ਜੀ। ਜੋਬਨ ਤਨ ਖਿਸਿਆ, ਜੋਬਨ ਕਿੱਥੇ, ਜਵਾਨੀ ਤੇ ਤਨ, ਜੋਬਨ ਵੀ ਗਿਆ ਤੇ ਤਨ ਵੀ ਖਿਸਿਆ, ਲਿੱਸਾ ਹੋ ਗਿਆ, ਲਿੱਸਾ ਹੋ ਗਿਆ, ਕਮਜ਼ੋਰ ਹੋ ਗਿਆ। ਕਫ ਕੰਠ ਬਿਰੂਧੋ, ਕਫ, ਕਫ ਕੰਠ, ਕਫ ਜਿਹੜੀ ਹੁੰਦੀ ਹੈ ਬਲਗਮ, ਬਲਗਮ ਹੁੰਦੀ ਹੈ, ਤੇ ਕੰਠ ਜਿਹੜਾ ਗਲਾ ਹੁੰਦਾ, ਬਿਰੂਧੋ, ਉਹ ਫਿਰ ਜਿਹੜਾ ਗਲਾ ਹੈ ਉਹ ਬਲਗਮ ਦੇ ਵਿੱਚ ਫਸ ਜਾਂਦਾ, ਬਲਗਮ ਵਾਲਾ ਬਣ ਜਾਂਦਾ, ਬਲਗਮ ਵਾਲਾ ਬਣ ਜਾਂਦਾ। ਕਫ ਕੰਠ ਬਿਰੂਧੋ, ਜਿਹੜਾ ਗਲਾ ਕਫ ਵਾਲਾ ਬਣ ਜਾਂਦਾ। ਕਫ, ਕਫ ਕੀ ਹੁੰਦੀ? ਬਲਗਮ, ਬਲਗਮ ਵਾਲਾ ਬਣ ਜਾਂਦਾ। ਨੈਣ ਹੋਂ ਨੀਰ ਢਰੇ, ਨੈਣ ਹੋਂ, ਨੈਣਾਂ ਤੋਂ, ਅਪਾਦਾਨ ਕਾਰਕ ਹੈ, ਉਹਦਾ ਇਹ ਚਿੰਨ੍ਹ ਹੈ। ਨੈਣਾਂ ਤੋਂ ਨੀਰ, ਨੀਰ ਕੀ ਹੈ? ਪਾਣੀ, ਪਾਣੀ ਨਿਕਲਦਾ, ਪਾਣੀ ਦਾ ਢਰੇ ਚੱਲਦਾ, ਚੱਲਦਾ। ਨੀਰ, ਨੀਰ, ਹੁਣ ਇੱਥੇ ਦੇਖੋ ਨੀਰ ਪੁਲਿੰਗ ਹੈ, ਇਹ ਪੁਲਿੰਗ ਹੈ, ਇੱਥੇ ਪੁਲਿੰਗ ਹੈ, ਔਂਕੜ ਲੱਗਿਆ, ਇੱਕ ਵਚਨ, ਨੀਰ, ਪਾਣੀ, ਪਾਣੀ ਢਰੇ। ਖਾਕ ਸੰਤਨ ਕੀ ਦੇਹ ਪਿਆਰੇ, ਖਾਕ, ਖਾਕ ਕੀ ਹੈ? ਉਹਦੀ ਧੂੜ, ਮਿੱਟੀ, ਉਹਦੇ ਚਰਨਾਂ ਦੀ ਧੂੜ, ਸੰਤਾਂ ਦੇ ਚਰਨਾਂ ਦੀ ਧੂੜ ਦੇ ਪਿਆਰੇ ਮੈਨੂੰ, ਹੇ ਪਿਆਰੇ ਤੂੰ ਸੰਤਾਂ ਦੀ ਧੂੜ ਦੇ, ਦੇ। ਹੁਣ ਖਾਕ ਆ ਗਈ, ਖਾਕ ਜਿਹੜੀ ਆ ਉਹ ਉੱਥੇ ਵੀ ਆ ਗਿਆ ਖਾਕ, ਇਹ ਜਿਹੜਾ ਉਹ ਉੱਤੇ ਪੜ੍ਹੋ ਖਾਕ ਹੈ, ਖਾਕ ਸੰਤਨ ਕੀ ਦੇਹ ਪਿਆਰੇ, ਖਾਕ ਕੀ ਹੈ? ਜਿਹੜੀ ਹੈ ਇਸਤਰੀ ਲਿੰਗ ਹੈ। ਪਰ ਦੇਖਣ ਨੂੰ ਇਹ ਲੱਗਦਾ ਕਿ ਇਹ ਤਾਂ ਭਾਈ ਪੁਲਿੰਗ ਨਾ ਹੋਵੇ, ਪਰ ਨਹੀਂ, ਕੁਛ ਲਫ਼ਜ਼ ਜਿਹੜੇ ਆ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ, ਉਹ ਇਸਤਰੀ ਲਿੰਗ ਦੇ ਤੌਰ ਤੇ ਵਰਤੇ ਗਏ ਆ। ਖਾਕ ਸੰਤਨ ਕੀ ਦੇਹ ਪਿਆਰੇ, ਖਾਕ ਸੰਤਨ ਕੀ ਦੇਹ ਪਿਆਰੇ। ਹਰ ਹੈ ਖਾਂਡ ਰੇਤ ਮੈਂ ਬਿਖਰੀ। ਖਾਂਡ, ਹੁਣ ਇਹ ਵੀ ਉਹੀ ਹੈ, ਇਸਤਰੀ ਲਿੰਗ ਲਫ਼ਜ਼ ਹੈ, ਪੁਲਿੰਗ ਲੱਗੀ ਜਾਂਦਾ ਹੈ। ਆਹ ਰੇਤ ਹੈ, ਇਹ ਵੀ ਉਹੀ ਹੈ, ਇਸਤਰੀ ਲਿੰਗ ਹੈ। ਹੁਣ ਕਹਿੰਦਾ ਹਰ ਹੈ ਖਾਂਡ ਰੇਤ ਮੈਂ ਬਿਖਰੀ, ਖੰਡ ਜਿਹੜੀ ਆ ਉਹ ਰੇਤ ਦੇ ਵਿੱਚ ਬਿਖਰ ਗਈ, ਬਿਖਰੀ। ਹਾਥੀ ਚੁਣੀ ਨਾ ਜਾਏ, ਇੱਥੇ ਹਾਥੀ ਕਿਹਾ ਕਿਤੇ ਅਰਥ ਹਾਥੀ, ਹਾਥੀ ਹੱਥਾਂ ਨਾਲ ਨਹੀਂ, ਹਾਥੀ, ਹਾਥੀ, ਹਾਥੀ ਜਿਹੜਾ ਹਾਥੀ ਹੁੰਦਾ ਵੱਡਾ ਵੱਡਾ ਜਾਨਵਰ ਹੈ। ਹਾਥੀ ਚੁਣੀ ਨਾ ਜਾਏ, ਹਾਥੀ ਤੋਂ ਵੀ ਨਹੀਂ ਚੁਣੀ ਜਾਂਦੀ ਜਿਹੜੀ ਖਾਂਡ ਰੇਤ ਦੇ ਵਿੱਚ ਆ। ਖਾਂਡ ਜਿਹੜੀ ਆ ਉਹ ਕੀ ਆ? ਉਹਦਾ ਨਾਮ ਤੋਂ ਲਿਆ ਹੈ, ਉਹਦਾ ਨਾਮ ਜਿਹੜਾ ਹੈ ਉਹ ਇਸ ਤਰ੍ਹਾਂ ਖਿਲ ਜਾਏ ਤੇ ਹਾਥੀ, ਹਾਥੀ ਤੋਂ ਵੀ ਨਹੀਂ ਚੁਣਿਆ ਜਾਂਦਾ। ਹਾਥੀ ਤੋਂ ਭਾਵ ਤੇ ਇਹ ਹੋ ਸਕਦਾ ਹੰਕਾਰੀ, ਜੇਹੜੇ ਹੰਕਾਰ 'ਚ ਹੁੰਦੇ ਆ, ਉਹ ਕਿੱਥੇ ਚੁਣ ਸਕਦੇ ਆ ਉਹਦਾ ਨਾਮ? ਉਹ ਤਾਂ ਕੋਈ ਨਿਮਰਤਾ ਵਾਲੇ ਹੀ ਚੁਣ ਸਕਦੇ ਆ। ਸੋ ਸਾਧ ਸੰਗਤ, ਅੱਗੇ ਆ ਖੜ ਪੱਕੀ ਕੁੜ ਭੱਜੇ। ਖੜ, ਖੜ ਹੁੰਦਾ ਨਾੜ, ਭਾਵੇਂ ਕਿਸੇ ਦਾ ਵੀ ਹੋਵੇ, ਕਣਕ ਦਾ ਹੋਵੇ, ਝੋਨੇ ਦਾ ਹੋਵੇ, ਔਰ ਚਰੀ ਹੁੰਦੀ ਆ ਖੇਤਾਂ 'ਚ, ਬੜੀ ਖੜ ਜਾਂਦੀ ਆ, ਸੁੱਕ ਜਾਂਦੀ ਆ, ਕੜਕ ਦੇਣੇ ਟੁੱਟਦੀ ਆ। ਖੜ ਪੱਕੀ, ਖੜ ਇਸਤਰੀ ਲਿੰਗ ਲਫ਼ਜ਼ ਹੈ। ਖੜ ਪੱਕੀ, ਉਹ ਜਦੋਂ ਖੜ ਪੱਕ ਜਾਂਦੀ ਆ, ਕੁੜ ਭੱਜੇ, ਕੁੜ ਕੇ, ਐਂ ਪਟਕ ਦੇਣੇ ਭੱਜ ਜਾਂਦੀ ਆ, ਕੁੜ ਕੇ, ਪਟਕ ਦੇਣੇ ਕਰਕੇ ਭੱਜੇ, ਭੱਜ ਜਾਂਦੀ ਆ, ਟੁੱਟ ਜਾਂਦੀ ਆ। ਬਿਨਸੇ ਆਏ ਚਲੇ ਕਿਆ ਮਾਣ। ਹੁਣ ਇਹ ਦੱਸਿਆ ਗਿਆ ਇੱਥੇ, ਭਾਵ ਵੀ ਕਰ ਦਈਏ ਵੀ ਇਹ ਜਿਹੜਾ ਹੈ ਨਾ ਸਰੀਰ ਹੈ, ਇਹ ਵੀ ਸਾਡਾ ਨਾੜ ਵਾਂਗੂ ਹੀ ਆ। ਇਹ ਹੁਣ ਜਦੋਂ ਇਹ ਪੱਕ ਗਿਆ, ਭਾਵ ਇਹਦੇ ਤੇ ਬੁਢਾਪਾ ਆ ਗਿਆ, ਜਿਵੇਂ ਜਿਵੇਂ ਵੱਡਾ ਹੋਇਆ ਤਾਂ ਇਹ ਕੁੜ ਭੱਜੇ, ਕੁੜ ਕੇ ਭੱਜਦੀ ਹੈ, ਕਿਉਂਕਿ ਹੱਡ ਪੈਰ ਇਹਦੇ ਉਹੋ ਜਿਹੇ ਹੋ ਜਾਂਦੇ, ਭੱਜਦੇ ਆ, ਬਿਨਸੇ ਖਤਮ ਹੋ ਜਾਂਦਾ। ਆਏ ਚਲੇ ਕਿਆ ਮਾਣ, ਆ ਕੇ ਚਲੇ, ਚੱਲ ਗਏ, ਆਏ ਤੇ ਚਲੇ, ਚੱਲ ਗਏ, ਕਿਆ ਮਾਣ, ਇਹਦਾ ਮਾਣ ਕੀ ਕਰਨਾ ਹੈ ਸਰੀਰ ਦਾ, ਆ ਕੇ ਚੱਲ ਗਏ। ਮਨ ਤਨ ਮੈਲਾ ਅਵਗਣੀ, ਛਿੰਝ ਭਰੀ ਗੰਧਿਆਏ। ਮਨ ਤਨ, ਮਨ ਤੇ ਤਨ, ਇਹ ਕੀ ਹੈ? ਪੁਲਿੰਗ। ਮਨ ਤਨ ਮੈਲਾ ਅਵਗਣੀ, ਔਗਣਾਂ ਦੇ ਨਾਲ, ਛਿੰਝ ਭਰੀ ਗੰਧਿਆਏ। ਛਿੰਝ ਜਿਹੜੀ ਹੈ ਉਹ ਗੰਧੀ, ਗੰਧ ਦੇ ਨਾਲ, ਗੰਧ ਕੀ, ਬਦਬੂ ਦੇ ਨਾਲ। ਹੁਣ ਇੱਥੇ ਦੱਸਿਆ ਕਿ ਮਨ ਤਨ ਮੈਲਾ ਅਵਗਣੀ, ਜਿਹੜਾ ਮਨ ਵੀ ਤੇ ਤਨ ਵੀ ਮੈਲਾ ਔਗਣਾਂ ਦੇ ਨਾਲ, ਮਨੁੱਖ ਦਾ ਔਗਣਾਂ ਦੇ ਨਾਲ ਮਨ ਤੇ ਤਨ ਮੈਲਾ ਹੋ ਜਾਂਦਾ। ਚਿੰਝ, ਚਿੰਝ ਜਿਵੇਂ ਹੁੰਦੀ ਪੰਛੀ ਦੀ ਚਿੰਝ, ਇਹ ਸਾਡੀ ਹੀ ਆ, ਸਾਡਾ ਆਹ ਮੂੰਹ ਹੈ, ਇਹ ਚਿੰਝ ਆ। ਇਹ ਭਰੀ ਗੰਧਿਆਏ, ਤੇ ਇਹ ਭਰੀ ਆ ਕਾਹਦੇ ਨਾਲ? ਗੰਧੀ ਨਾਲ, ਗੰਧ, ਗੰਧ, ਮੂੰਹ ਦੇ ਵਿੱਚੋਂ ਗੰਧ ਕਾਹਦੀ? ਨਿੰਦਿਆ, ਚੁਗਲੀ, ਹੋਰ ਇਹੋ ਜਿਹੀਆਂ ਚੀਜ਼ਾਂ ਨਾਲ ਇਹ ਭਰੀ ਹੈ। ਅੱਗੇ ਹੈਗਾ, ਹੋਰ ਕਥਨੀ ਬਧੋ ਨਾ, ਮੈਂ ਹੋਰ ਕੋਈ ਕਥਨੀ ਨਹੀਂ ਮੰਨਦਾ, ਹੋਰ ਕਿਸੇ ਚੀਜ਼ ਨੂੰ ਮੰਨਦਾ। ਸਾਰੀ ਛਾਰ ਹੈ, ਸਾਰੀ ਸੁਆਹ ਹੈ, ਹੋਰ ਕਿਸੇ ਦੀ ਨਹੀਂ ਮੈਂ ਮੰਨਦਾ ਗੱਲ। ਹੋਰ ਕਥਨੀ ਬਧੋ ਨਾ ਸਗਲੀ ਛਾਰ, ਹੋਰ ਕਥਨੀ ਬਧੋ ਨਾ, ਮੈਂ ਨਹੀਂ ਬਧਦਾ, ਸਗਲੀ ਛਾਰ, ਸਾਰੀ ਹੀ ਛਾਰ ਹੈ। ਛਾਰ ਕੀ ਹੁੰਦੀ ਹੈ? ਸੁਆਹ। ਛਾਰ ਕੀ ਹੁੰਦੀ ਹੈ? ਸੁਆਹ। ਜੀ ਪ੍ਰਾਣ ਤਨ ਧਨ ਰੱਖੇ, ਜੀ ਪ੍ਰਾਣ ਤਨ ਧਨ ਰੱਖੇ। ਜੀ ਤੇ ਪ੍ਰਾਣ, ਜੀ ਪ੍ਰਾਣ, ਸਾਡੇ ਜੀ ਪ੍ਰਾਣ ਜਿਹੜੇ ਜੀ ਅੰਦਰ ਜੀ ਹੈ, ਸਾਹ, ਤਨ ਧਨ ਰੱਖੇ, ਇਹ ਤਨ ਤੇ ਧਨ ਇਹ ਰੱਖਦਾ। ਕਰ ਕਿਰਪਾ ਰਾਖੀ ਜਿੰਦ, ਉਹਨੇ ਕਿਰਪਾ ਕਰਕੇ, ਮਇਆ ਕਰਕੇ, ਕਿਰਪਾ ਕਰਕੇ ਰਾਖੀ ਰੱਖੀ ਜਿੰਦ। ਜਿੰਦ ਜਿਹੜੀ ਆ ਉਹ ਅੰਦਰ ਜੋ ਸਾਡੇ ਅਸੀਂ ਬੋਲ ਰਹੇ, ਇਹ ਸਾਡੀ ਜਿੰਦ ਹੈ, ਜਾਨ ਇਹ ਰੱਖੀ। ਜੋਬਨ ਗਿਆ ਬਤੀਤ, ਇਹ ਜਿਹੜਾ ਜੋਬਨ ਸੀ, ਸਾਡੇ ਤੇ ਜੋਬਨ ਸੀ ਨਾ, ਉਹ ਗਿਆ ਬਤੀਤ, ਵੀ ਬਤੀਤ ਹੋ ਗਿਆ, ਖਤਮ ਹੋ ਗਿਆ। ਜਰ ਮਲ ਬੈਠੀ ਆ, ਜਰ ਹੁੰਦਾ ਬੁਢਾਪਾ, ਉਹ ਉਹਦੀ ਥਾਂ ਦੇ ਉੱਤੇ ਮੱਲ ਕੇ ਬਹਿ ਗਈ। ਕਿਹੜੀ? ਕੌਣ? ਜਰ। ਜਰ ਕੀ ਹੈ? ਬੁਢਾਪਾ। ਉਹ ਚਲਿਆ ਗਿਆ, ਜੋਬਨ ਸੀ, ਜੋਬਨ ਚਲਿਆ ਗਿਆ, ਜੋਬਨ ਗਿਆ ਬਤੀਤ, ਬਤੀਤ ਹੋ ਗਿਆ। ਹੁਣ ਕੀ? ਜਰ, ਜਰ ਜਿਹੜਾ ਬੁਢਾਪਾ, ਉਹ ਮੱਲ ਕੇ ਬੈਠ ਗਿਆ, ਮੱਲ ਕੇ ਬੈਠ ਗਿਆ, ਉਹਦੀ ਥਾਂ ਤੇ ਉਹ ਮੱਲ ਕੇ ਬੈਠ ਗਿਆ। ਪਹਿਲਾਂ ਜਵਾਨੀ ਸੀ, ਉਹ ਬਤੀਤ ਹੋ ਗਈ ਤੇ ਉਹਦੀ ਥਾਂ ਦੇ ਉੱਤੇ ਫਿਰ ਕੀ ਹੋਇਆ? ਉਹ ਮੱਲ ਕੇ ਬੈਠੀ, ਉਹ ਬੁਢਾਪਾ ਜਿਹੜਾ ਹੈ ਉਹ ਮੱਲ ਕੇ ਬੈਠ ਗਿਆ। ਸੋ ਸਾਧ ਸੰਗਤ, ਇਹ ਆਪਾਂ ਇਹਨਾਂ ਦੀ ਵਿਚਾਰ ਕੀਤੀ ਹੈ। ਵਿਚਾਰ ਦਾ ਇਹੀ ਹੈ ਕਿ ਇਹ ਜਿੰਨੇ ਲਫ਼ਜ਼ ਨੇ, ਇਹ ਨੋਟ ਕਰਿਓ, ਵੀਡੀਓ ਨੂੰ ਚੰਗੀ ਤਰ੍ਹਾਂ ਪੜ੍ਹਿਓ, ਲਿਖ ਲਿਓ। ਔਰ ਇਹ ਸਾਰੇ ਲਫ਼ਜ਼ ਜਿਹੜੇ ਆ ਦੇਖਣ ਨੂੰ ਪੁਲਿੰਗ ਹੈ, ਪਰ ਵਰਤੇ ਕਿੱਥੇ ਗਏ ਆ? ਇਸਤਰੀ ਲਿੰਗ ਦੇ ਤੌਰ ਤੇ। ਇਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਸ ਤਰ੍ਹਾਂ ਦਰਜ ਨੇ। ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਇਹ ਆਪਣੀ ਗ੍ਰਾਮਰ ਦੇ ਵਿੱਚ ਲਿਖਿਆ, ਉੱਥੋਂ ਹੀ ਇਹ ਲਏ ਆ। ਸੋ ਸਾਧ ਸੰਗਤ, ਇੰਨੀ ਕੁ ਵਿਚਾਰ ਜਿਹੜੀ ਆ ਉਹ ਪ੍ਰਵਾਨ ਕਰਨੀ। ਅਗਲੇ ਵਿਸ਼ੇ ਤੇ ਫਿਰ ਆਪਾਂ ਫਿਰ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।